ਹਾਂ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ PB ਬਾਰਾਂ UPDATE, ਮੈਂ ਤੁਹਾਡਾ ਆਪਣਾ GURMAIL DUGRI Ropar ਤੋਂ। ਕਿਉਂਕਿ ਅ, ਵਰਖਾ ਜਿਹੜੀ ਹੈਗੀ ਉਹ ਪੈ ਰਹੀ ਆ, ਤੁਸੀਂ ਵੇਖ ਸਕਦੇ ਹੋ ਕਿ ਵਰਖਾ ਦਾ ਅ, ਸਮਾਂ ਹੈ ਤੇ ਚਾਰੇ ਪਾਸੇ ਜਿਹੜਾ ਹੈਗਾ ਪਾਣੀ ਪਾਣੀ ਖੜਾ ਹੈ। ਤੇ ਅ, ਆਪਣਾ ਬਿਜਲੀ ਬੋਰਡ ਘਨੌਲੀ ਦੀ ਲਾਪਰਵਾਹੀ ਜਿਹੜੀ ਹੈ ਉਹ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਇੱਕ ਮੀਂਹ ਪੈਂਦੇ ਦੇ ਵਿੱਚ ਇੱਕ ਮੀਟਰ ਨੂੰ ਬਿਲਕੁਲ ਅੱਗ ਲੱਗ ਚੁੱਕੀ ਹੈ ਤੇ ਜੋੜ ਜਿਹੜੇ ਹੈਗੇ ਆ ਤੁਸੀਂ ਵੇਖ ਸਕਦੇ ਹੋ ਕਿ ਬਿਲਕੁਲ ਨੰਗੇ ਛੱਡੇ ਹੋਏ ਹੈ। ਤੇ ਇਹ ਬਾਕਸ ਜਿਹੜਾ ਹੈ ਇੰਨਾ ਨੀਵਾਂ ਹੈ ਕਿ ਕੋਈ ਵੀ ਬੱਚਾ ਜਿਹੜਾ ਹੈਗਾ ਏ ਉਹ ਹੱਥ ਲਾ ਸਕਦਾ। ਵੱਧ ਤੋਂ ਵੱਧ ਤਿੰਨ ਜਾਂ ਸਾਢੇ ਤਿੰਨ ਤੋਂ ਉੱਪਰ ਅ, ਅ, ਫੁੱਟ ਤੋਂ ਜ਼ਿਆਦਾ ਉੱਪਰ ਨਹੀਂ ਹੈ। ਪਰ ਮੀਂਹ ਪੈਂਦੇ ਦੇ ਵਿੱਚ ਢੱਕਣ ਤੁਸੀਂ ਵੇਖ ਸਕਦੇ ਹੋ, ਢੱਕਣ ਇਹ ਬਾਹਰ ਰੱਖ ਕੇ ਚਲੇ ਜਾਂਦੇ ਆ। ਜਦੋਂ ਰੀਡਿੰਗਾਂ ਲੈ- ਲੈਣ ਵਾਸਤੇ ਪਹੁੰਚਦੇ ਆ ਤੇ ਉਦੋਂ ਵੱਡੇ ਵੱਡੇ ਬਿੱਲ ਜਾਂ ਵੱਡੇ ਵੱਡੀਆਂ ਲਾਪਰਵਾਹੀਆਂ ਜਿਹੜੀਆਂ ਹੈਗੀਆਂ ਇਹਨਾਂ ਨੂੰ ਦੇਖਣ ਨੂੰ ਮਿਲਦੀਆਂ ਹੈ। ਪਰ ਜਿਹੜਾ ਇਹ ਮੀਟਰ ਸੜਿਆ ਹੈ, ਇਸ ਦਾ ਹਰਜਾਨਾ ਖੁਦ ਐਸਡੀਓ ਸਾਹਿਬ ਨੂੰ ਜਾਂ ਐਕਸੀਅਨ ਸਾਹਿਬ ਨੂੰ ਭਰਨਾ ਚਾਹੀਦਾ ਹੈ, ਕਿਉਂਕਿ ਅਗਰ ਇਹ ਅ, ਢੱਕਣ ਲੱਗਿਆ ਵਾ ਹੁੰਦਾ ਤਾਂ ਸ਼ਾਇਦ ਇਹ ਮੀਟਰ ਨਾ ਸੜਦਾ। ਅੰਦਰ ਮੀਟਰ ਦੇ ਅੰਦਰ ਜੋੜ ਜਿਹੜੇ ਹੈ ਉਹ ਬਿਲਕੁਲ ਤੁਸੀਂ ਵੇਖ ਸਕਦੇ ਹੋ ਨੰਗੇ ਨੇ ਤੇ ਆਪਸ ਵਿੱਚ ਟੱਚ ਵੀ ਹੋਣ ਵਾਲੇ ਹੈ ਤੇ ਕਿਸੇ ਵੇਲੇ ਵੀ ਜਿਹੜੀ ਹੈ ਇਸ ਇਸ ਬਾਕਸ ਨੂੰ ਅੱਗ ਲੱਗ ਸਕਦੀ ਹੈ। ਤੇ ਇਹ ਲਾਪਰਵਾਹੀ ਜਿਹੜੀ ਹੈ ਘਨੌਲੀ ਬਿਜਲੀ ਬੋਰਡ ਦੀ ਹੈ। ਅ, ਉਹਨਾਂ ਨੂੰ ਮੌਕੇ ਦੀਆਂ ਵੀਡੀਓ ਜਿਹੜੀਆਂ ਹੈਗੀਆਂ, ਇੱਕ ਨਹੀਂ ਹੈ, ਇਹਨਾਂ ਦੇ ਜਿਹੜੇ ਵਰਕਰ ਨੇ ਜਾਂ ਕੁਝ ਵੀ ਨੇ, ਇਹ ਬਿਲਕੁਲ ਅੱਖਾਂ ਤੇ ਪੱਟੀਆਂ ਬੰਨ੍ਹ ਕੇ ਫਿਰਨ ਲੱਗੇ ਹੋਏ ਹੈ। ਤੇ ਕਿੰਨਾ ਨੁਕਸਾਨ ਜਿਹੜਾ ਹੋ ਸਕਦਾ ਅਗਰ ਕੋਈ ਕਿਸੇ ਦੀ ਮੌਤ ਹੋ ਜਾਂਦੀ ਹੈ, ਕੋਈ ਦਰਦਨਾਕ ਹਾਦਸਾ ਹੋ ਜਾਂਦਾ, ਤਾਂ ਜ਼ਿੰਮੇਵਾਰ ਕੌਣ? ਆਪਣੇ ਕਮੈਂਟਾਂ ਵਿੱਚ ਸਾਰੀ ਗੱਲ ਦੱਸਿਓ ਕਿ ਮੈਂ ਅਸੀਂ ਜੋ ਕਰ ਰਹੇ ਹਾਂ ਠੀਕ ਕਰ ਰਹੇ ਹਾਂ ਜਾਂ ਮਹਿਕਮਾ ਠੀਕ ਕਰ ਰਿਹਾ ਹੈ। ਤੇ ਲਾਪਰਵਾਹੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਅ, ਸਾਹਮਣੇ ਆਈ ਹੈ। ਤੇ ਜਦੋਂ ਇਸ ਮੀਟਰ ਨੂੰ ਅੱਗ ਲੱਗੀ ਹੈ, ਕੁਝ ਚਸ ਚਸ਼ਮਦੀਦ ਗਵਾਹ ਜਾਂ ਸਾਹਮਣੇ ਸਨ ਕਿ ਮੀਟਰ ਨੂੰ ਕਿਸੇ ਨੇ ਹੱਥ ਤੱਕ ਨਹੀਂ ਲਗਾਇਆ। ਇਹ ਅ, ਨਾਲ ਨੇ ਸਾਡੇ ਇੱਧਰ ਪੰਡਤ ਜੀ। ਤੇ ਅ, ਪੰਡਤ ਜੀ, ਜਦੋਂ ਇਹ ਮੀਟਰ ਨੂੰ ਅੱਗ ਲੱਗੀ ਤੇ ਕਿਸ ਤਰ੍ਹਾਂ ਲੱਗੀ ਆ?
ਅਸੀਂ ਅੰਦਰ ਬੈਠੇ ਸੀ ਜੀ। ਅੰਦਰ ਬੈਠੇ ਜਿਸ ਟਾਈਮ ਅੱਗ ਲੱਗੀ, ਅਸੀਂ ਅੰਦਰ ਬੈਠੇ, ਬਾਹਰ ਸੇ ਲੱਗੀ ਵੀ ਸੀ।
ਵਰਖਾ ਤਾਂ ਹੁਣ ਵੀ ਬਹੁਤ ਜ਼ਿਆਦਾ ਲੱਗੀ ਹੋਈ ਆ।
ਹਾਂ, ਉਸ ਤੋਂ ਬਾਅਦ ਅੱਛੇ ਪਹਿਲੇ ਚਿੰਗਿਆੜੇ ਥੋੜ੍ਹੇ ਥੋੜ੍ਹੇ ਹੁੰਦੇ ਆ, ਉਸ ਤੋਂ ਬਾਅਦ ਇੱਕ ਲੱਖ ਤੇ ਅੱਗ ਲੱਗ।
ਤੇ ਜਦੋਂ ਬਿਜਲੀ ਬੋਰਡ ਦੇ ਕੋਈ ਕਰਮਚਾਰੀ ਆਏ ਆ, ਉਹਨਾਂ ਨੂੰ ਤੁਸੀਂ ਦੱਸਿਆ ਨਹੀਂ ਹੈ?
ਇੱਥੇ ਕੋਈ ਨਹੀਂ ਆਇਆ।
ਜਦੋਂ ਮੈਂ ਰੀਡਿੰਗ ਲੈਣ ਵਾਸਤੇ ਆਇਆ ਉਦੋਂ ਦਿਖਾਇਆ ਨਹੀਂ ਉਹਨਾਂ ਨੂੰ?
ਉਹਨਾਂ ਨੂੰ ਦਿਖਾਇਆ ਤਾਂ ਉਹਨੂੰ ਕਿਹਾ ਵੀ ਇਹ ਢੱਕਣ ਕਾ ਭਾਈ ਨ- ਨੰਗਾ, ਇਹਨੂੰ ਤੁਸੀਂ ਬੰਦ ਕਰੋ। ਇਹਨਾਂ ਉਹ ਕਹਿੰਦੇ ਕੋਈ ਗੱਲ ਨਹੀਂ, ਬਿਜਲੀ ਦਫ਼ਤਰ ਰਿਪੋਰਟ ਕਰੋ ਜਾ ਕੇ।
ਅੱਛਾ, ਬਿਜਲੀ ਦਫ਼ਤਰ ਰਿਪੋਰਟ ਕਰੋ ਜਾ ਕੇ, ਯਾਨੀ ਕਿ ਜਿਹੜੇ ਬੰਦੇ ਆਏ ਵੇ ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ।
ਹਾਂ, ਨਾ, ਉਹਨੇ ਇਹ ਕਿਹਾ ਵੀ ਬਿਜਲੀ ਦਫ਼ਤਰ ਰਿਪੋਰਟ ਕਰੋ ਜਾ ਕੇ ਬਸ।
ਠੀਕ ਹੈ। ਤੋ ਇਹਨਾਂ ਦਾ ਕਹਿਣਾ ਹੈ ਕਿ ਬਿਜਲੀ ਬੋਰਡ ਜਾ ਕੇ ਤੁਸੀਂ ਰਿਪੋਰਟ ਕਰੋ, ਲੇਕਿਨ ਜਿਹੜੇ ਉਰੇ ਲਾਈਨਮੈਨ ਨੇ, ਉਹ ਲਾਈਨਮੈਨ ਦੀ ਡਿਊਟੀ ਕਿੱਥੇ ਹੈ? ਉਹ ਕੀ ਕਰ ਰਹੇ ਨੇ? ਤਨਖਾਹਾਂ ਜਿਹੜੀਆਂ ਮੋਟੀ-ਮੋਟੀਆਂ ਤਨਖਾਹਾਂ ਲੈ ਕੇ ਆਪਣੇ ਘਰਾਂ ਵਿੱਚ ਵੜ ਜਾਂਦੇ ਨੇ। ਇਹਨਾਂ ਨੂੰ ਅ, ਇਹਨਾਂ ਦੇ ਟੈਕਸ ਤੋਂ ਹੀ ਜਿਹਨੇ ਤਨਖਾਹਾਂ ਦਿੱਤੀਆਂ ਜਾਂਦੀਆਂ ਹੈ ਤੇ ਮੋਟੇ-ਮੋਟੇ ਟੈਕਸ ਜਿਹੜੇ ਲਾਏ ਜਾਂਦੇ ਉਹ ਕਾਹਦੇ ਕਿਹੜੀ ਗੱਲੋਂ ਲਾਏ ਜਾਂਦੇ ਨੇ?
ਤੋ ਇਸ ਕਰਕੇ ਬੇਨਤੀ ਹੈ ਮਹਿਕਮੇ ਨੂੰ ਕਿ ਇਹਨਾਂ ਆਪਣੇ ਵਰਕਰਾਂ ਨੂੰ ਥੋੜਾ ਚੰਡ ਕੇ ਰੱਖੋ, ਕਿਉਂਕਿ ਜਦੋਂ ਵੀ ਜਾਂਦੇ ਨੇ ਆ, ਇਹ ਜ਼ਰੂਰੀ ਨਹੀਂ ਹੈ ਕਿ ਅਗਰ ਰਿਪੋਰਟ ਹੋਏਗੀ ਤਾਂ ਹੀ ਇਹ ਕੰਮ ਹੋਣਗੇ। ਅਗਰ ਕੋਈ ਅ, ਦਿੱਕਤ ਆਈ ਆ ਤਾਂ ਵੱਡੇ ਵੱਡੇ ਧਰਨੇ ਲੱਗਦੇ ਆ, ਫਿਰ ਇਹਨਾਂ ਦੀਆਂ ਅੱਖਾਂ ਖੁੱਲਦੀਆਂ ਨੇ। ਤੁਸੀਂ ਵੇਖ ਸਕਦੇ ਹੋ ਕਿ ਮੀਟਰ ਜਿਹੜਾ ਹੈਗਾ ਉਹ ਬਿਲਕੁਲ ਜਲ ਚੁੱਕਿਆ ਹੈ ਤੇ ਲਾਈਟ ਜਿਹੜੀ ਹੈਗੀ ਘਰਾਂ ਦੀ ਬੰਦ ਹੋ ਚੁੱਕੀ ਹੈ ਤੇ ਦੂਜੇ ਨੂੰ ਤੀਜਿਆਂ ਨੂੰ ਕਦੋਂ ਅੱਗ ਲੱਗ ਜਾਣੀ ਹੈ ਕੋਈ ਪਤਾ ਨਹੀਂ ਹੈ, ਕਿਉਂਕਿ ਵਰਖਾ ਜਿਹੜੀ ਉਹ ਲਗਾਤਾਰ ਚੱਲ ਰਹੀ ਹੈ। ਤੁਸੀਂ ਦੇਖ ਰਹੇ ਹੋ PB ਬਾਰਾਂ UPDATE, ਮੈਂ ਤੁਹਾਡਾ ਆਪਣਾ GURMAIL DUGRI ਰੋਪੜ ਤੋਂ ਜੀ।